ਸਰ, ਜਿਹੜੀ ਪੱਕਾ ਕਲਾਂ ਅੱਜ ਵਾਰਦਾਤ ਹੋਈ ਹੈ ਜੀ, ਉਹ ਕੀ ਗੱਲ ਹੋਈ ਹੈ ਜੀ ਉੱਥੇ?
ਉਹ ਇਸ ਤਰ੍ਹਾਂ ਜੀ, ਇੱਕ ਅੱਜ ਸੰਗਤ ਥਾਣਾ ਦੀ ਪੁਲਿਸ ਨੂੰ ਇਤਲਾਹ ਮਿਲੀ ਕਿ ਪਿੰਡ ਪੱਕਾ ਕਲਾਂ ਦੀ ਲੇਡੀ ਹੈ ਕੋਈ ਜਸਪ੍ਰੀਤ ਕੌਰ ਹੈਗੀ ਹੈ ਤੇ ਉਹਦੇ ਘਰ ਵਾਲੇ ਜਗਸੀਰ ਸਿੰਘ ਨੇ ਉਹਦੇ ਫਾਇਰ ਮਾਰਿਆ, ਮਾਰ ਕੇ ਜ਼ਖਮੀ ਕੀਤਾ। ਇਹ ਇਤਲਾਹ ਮਿਲਣ ਤੇ ਨਾਲ ਦੀ ਨਾਲ ਜਿਹੜੀ ਸੰਗਤ ਥਾਣਾ ਦੀ ਪੁਲਿਸ ਸੀ ਉਹ ਮੌਕੇ ਤੇ ਪਹੁੰਚੀ ਤੇ ਉੱਥੋਂ ਪਤਾ ਲੱਗਿਆ ਵੀ ਉਹਨੂੰ ਏਮਜ਼ ਦੇ ਵਿੱਚ ਲੇਡੀ ਨੂੰ ਦਾਖਲ ਕਰਾਇਆ ਉਹਨਾਂ ਨੇ। ਤੇ ਫਿਰ ਸਾਡੀ ਜਿਹੜੀ ਸੰਗਤ ਦੀ ਪੁਲਿਸ ਸੀ ਉਹ ਏਮਜ਼ ਹਸਪਤਾਲ 'ਚ ਆਈ ਤੇ ਏਮਜ਼ ਹਸਪਤਾਲ ਦੇ ਵਿੱਚ ਆ ਕੇ ਪਤਾ ਲੱਗਿਆ ਵੀ ਇਹ ਲੇਡੀ ਦੇ ਫਾਇਰ ਮਾਰੇ ਹੋਏ ਨੇ ਜਗਸੀਰ ਸਿੰਘ ਨੇ ਤੇ ਇੱਥੇ ਆ ਕੇ ਉਹਦੀ ਜਿਹੜੀ ਹੈਗੀ ਆ ਉਹ ਮੌਤ ਹੋ ਗਈ ਹੈ। ਤੇ ਹੁਣ ਜਿਹੜੀ ਹੈ ਉਹਦੇ ਮਾਪੇ ਵੀ ਆ ਗਏ ਹੈ ਅਵਲਖਾਣੇ ਤੋਂ, ਜਸਕਰਨ ਸਿੰਘ ਕੁੱਕੂ ਪੁੱਤਰ ਦਰਸ਼ਨ ਸਿੰਘ ਜਿਹੜਾ ਉਹ ਲੇਡੀ ਦਾ ਭਰਾ ਤੇ ਉਹਦੇ ਪਰਿਵਾਰ ਵਾਲੇ, ਉਹਦੇ ਪੇਕੇ ਵਾਲੇ ਆ ਚੁੱਕੇ ਨੇ ਤੇ ਉਹਨਾਂ ਦੇ ਬਿਆਨ ਤੇ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਦੀ ਉਹ ਕਾਰਵਾਈ ਲਿਖਾਉਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਮਰਡਰ ਦਾ ਜਿਹੜਾ ਮੁਕੱਦਮਾ ਹੈ ਉਹ ਜਗਸੀਰ ਸਿੰਘ ਵਗੈਰਾ ਦੇ ਖਿਲਾਫ ਦਰਜ ਕੀਤਾ ਜਾ ਰਿਹਾ ਹੈ।
ਸਰ, ਉਮਰ ਕਿੰਨੀ ਸੀ ਜੀ ਮਰਨ ਵਾਲੇ ਦੀ ਅਤੇ ਮਾਰਨ ਵਾਲੇ ਦੀ?
ਇਹ ਜਿਹੜੀ ਲੇਡੀ ਜਸਪ੍ਰੀਤ ਕੌਰ ਹੈਗੀ ਹੈ ਜੀ, ਇਹਦੀ ਉਮਰ ਹੈਗੀ ਆ ਛਿਆਲੀ ਸੰਤਾਲੀ ਸਾਲ ਤੇ ਜਿਹੜਾ ਜਗਰੂਪ ਸਿੰਘ ਨੇ ਫਾਇਰ ਮਾਰਿਆ ਇਹਦੀ ਉਮਰ ਹੈਗੀ ਆ ਬਿਆਲੀ ਤਰਤਾਲੀ ਸਾਲ। ਤੇ ਇਹਦਾ ਹੁਣ ਪੋਸਟਮਾਰਟਮ ਵੀ ਕਰਾ ਰਹੇ ਹਾਂ ਅਸੀਂ ਹਸਪੀਟਲ ਸਿਵਲ ਹਸਪਤਾਲ ਬਠਿੰਡਾ ਤੋਂ। ਪੋਸਟਮਾਰਟਮ ਦੇ ਦੌਰਾਨ ਜੋ ਵੀ ਜਿਸ ਤਰ੍ਹਾਂ ਦੇ ਤੱਥ ਸਾਹਮਣੇ ਆਉਣਗੇ ਤੇ ਜਿਸ ਤਰ੍ਹਾਂ ਵੀ ਇਹ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਜਿਹੜੀ ਹੈ ਉਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਦੋਸ਼ੀ ਫਿਲਹਾਲ ਫਰਾਰ ਹੈ ਤੇ ਜਲਦੀ ਇਹਨੂੰ ਮੁਕੱਦਮਾ 'ਚ ਅਸੀਂ ਗ੍ਰਿਫਤਾਰ ਕਰ ਲੈਣਾ ਹੈ।
ਸਰ, ਬੱਚੇ ਕਿੰਨੇ ਆ ਜੀ?
ਇਹਦੇ ਇੱਕੋ ਹੀ ਲੜਕਾ ਜੀ ਪ੍ਰਭਜੋਤ ਸਿੰਘ, ਕਰੀਬ ਸਤਾਰਾਂ ਅਠਾਰਾਂ ਸਾਲ ਦਾ ਇਹਦੇ ਬੇਟਾ ਇੱਕ।